ਸ਼ਰਾਰਤੀ ਅਨਸਰ ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਹਨ, ਉਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹ ਪਿਛਲੇ ਸੱਤ ਮਹੀਨਿਆਂ ਦੇ ਵਿੱਚੋਂ ਆਪਾਂ ਅਠਾਈ ਪਰਚੇ ਦਰਜ ਕੀਤੇ ਅਤੇ ਇੱਕ ਸੌ ਬੱਤੀ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ।
ਜੀ।
ਇਸੇ ਲੜੀ ਦੇ ਸੰਬੰਧ ਵਿੱਚ ਕੱਲ੍ਹ ਸਾਡੇ ਚੌਂਕੀ ਇੰਚਾਰਜ ਬਰਗਾੜੀ ਅੱਡੇ 'ਤੇ ਮੌਜੂਦ ਸੀਗਾ ਅਤੇ ਜਿਨ੍ਹਾਂ ਨੂੰ ਕਿ ਇਨਫੋਰਮੇਸ਼ਨ ਮਿਲੀ ਕਿ ਰਣ ਸਿੰਘ ਵਾਲਾ ਇੱਕ ਹੈਗਾ ਪਿੰਡ ਹੈਗਾ, ਉਹਦੇ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਚਾਰ ਪੰਜ ਵਿਅਕਤੀ ਹੈਗੇ ਆ, ਮਤਲਬ ਕਿ ਨਜਾਇਜ਼ ਹਥਿਆਰ ਲੈ ਕੇ ਬੈਠੇ ਆ, ਜੋ ਕਿ ਰਾਹਗੀਰਾਂ ਨੂੰ ਲੁੱਟਣ ਵਾਸਤੇ ਯੋਜਨਾ ਬਣਾ ਰਹੇ ਆ। ਅਤੇ ਜਿਨ੍ਹਾਂ ਨੂੰ ਉੱਥੇ ਸ਼ੱਕ ਦੀ ਬਿਨਾ 'ਤੇ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਦੋ ਕਾਪੇ ਮਿਲੇ, ਇੱਕ ਗਰਾਰੀ ਵਾਲੀ ਲੱਗੀ ਪਾਈਪ ਮਿਲੀ ਅਤੇ ਇੱਕ ਕਿਰਪਾਨ ਮਿਲੀ।
ਜੀ।
ਅਤੇ ਇਹਨਾਂ ਦੇ ਪੁੱਛਗਿੱਛ ਤੋਂ ਦੌਰਾਨ ਕਿ ਇੱਕ ਬੰਦਾ ਸਾਡਾ ਹੋਰ ਸੀਗਾ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ, ਉਹਦੇ ਕੋਲ ਵੀ ਇੱਕ ਲੋਹੇ ਦੀ ਰਾਡ ਬਰਾਮਦ ਹੋਈ। ਇਸ ਤਰ੍ਹਾਂ ਕੁੱਲ ਪੰਜ ਬੰਦਿਆਂ ਦੇ ਖਿਲਾਫ ਥਾਣਾ ਬਾਜਾਖਾਨਾ ਵਿੱਚ ਅੰਡਰ ਸੈਕਸ਼ਨ ਇੱਕ ਸੌ ਗਿਆਰਾਂ ਬੀ ਐਨ ਐਸ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ।
ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ?
ਹਾਂਜੀ, ਪਹਿਲਾਂ ਜੀ ਇੱਕ ਤੇ ਇਹਦਾ ਇਹਨਾਂ ਦੇ ਵਿੱਚ ਇੱਕ ਬੋਹੜ ਸਿੰਘ ਪੁੱਤਰ ਜਸਕਰਨ ਸਿੰਘ ਵਾਸੀ ਰਲੀਆ ਨਗਰ ਬਰਗਾੜੀ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਦਿਲਬਾਗ ਸਿੰਘ ਪੁੱਤਰ ਲਛਮਣ ਸਿੰਘ, ਇਹਦੇ ਖਿਲਾਫ ਕੋਈ ਨਹੀਂ ਹੈਗਾ। ਸ- ਸਵਰਨ ਸਿੰਘ ਪੁੱਤਰ ਬਲਜੀਤ ਸਿੰਘ ਬਾਜਾਖਾਨਾ, ਇਹਦੇ ਖਿਲਾਫ ਇੱਕ ਹੈ ਜੀ। ਇੱਕ ਅਮਨਦੀਪ ਸਿੰਘ ਪੁੱਤਰ ਜਗਦੇਵ ਸਿੰਘ ਦਬੜੀ ਖੰਨਾ ਰੋਡ ਬਾਜਾਖਾਨਾ, ਇਹਦੇ ਖਿਲਾਫ ਦੋ ਆ। ਇੱਕ ਬਲਜੀਤ ਸਿੰਘ ਹੈਗਾ, ਇਹ ਜਵਾਹਰ ਬੁਰਜ ਜਵਾਹਰ ਸਿੰਘ ਵਾਲਾ, ਇਹਦੇ ਖਿਲਾਫ ਕੋਈ ਮੁਕੱਦਮਾ ਨਹੀਂ। ਕੁੱਲ ਮਿਲਾ ਕੇ ਤਿੰਨ ਬੰਦਿਆਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹਨ।
ਕਿੰਨੇ ਸਮੇਂ ਤੋਂ ਲੁੱਟ ਖੋਹ ਕਰ ਰਹੇ ਸੀ?
ਲੁੱਟ ਖੋਹ ਦੇਖੋ ਕਾਫੀ ਦੇਰ ਤੋਂ ਕਰ ਰਹੇ ਸੀਗੇ ਤੇ ਪਹਿਲਾਂ ਵੀ ਫੜੇ ਗਏ ਸੀਗੇ ਤੇ ਹੁਣ ਵੀ ਫੜ ਲਏ, ਤੇ ਇਹਨਾਂ ਨੂੰ ਇਹਨਾਂ ਦੇ ਖਿਲਾਫ ਇੱਕ ਸੌ ਗਿਆਰਾਂ ਬੀ ਐਨ ਐਸ ਦਾ ਪਰਚਾ ਦਰਜ ਰਜਿਸਟਰ ਕਰਕੇ ਤੇ ਜੇਲ੍ਹ ਭੇਜਿਆ ਜਾ ਰਿਹਾ।
ਜੀ।
ਕੋਈ ਰਿਕਵਰੀ ਵੀ ਹੋਈ ਸਰ?
ਰਿਕਵਰੀ ਇਹਨਾਂ ਕੋਲ ਕਿਰਪਾਨਾਂ ਮਿਲੀ ਹੈ ਜੀ, ਕਿਰਪਾਨ ਮਿਲੀ ਹੈ ਇੱਕ, ਤੇ ਇੱਕ ਗਰਾਰੀ ਲੱਗੀ ਹੁੰਦੀ ਹੈ ਪਾਈਪ ਦੇ ਉੱਤੇ ਉਹ ਆ, ਦੋ ਕਾਪੇ ਸੀਗੇ, ਇੱਕ ਸਟੀਲ ਰੋਡ ਸੀਗੀ ਇਹਨਾਂ ਕੋਲ।
ਜੀ।